ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹ ਮੌਜੂਦਾ ਸਥਿਤੀ ਦੇ ਵਿੱਚ ਹਨ ਅਤੇ ਸਾਡੀ ਟੀਮ ਇਸ ਦੇ ਲਈ ਕੰਮ ਕਰਦੀ ਸੀ, ਕਰਦੀ ਹੈ ਅਤੇ ਅਗਾਂਹ ਵੀ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਮਰੀਜ਼ ਦੀ ਬਿਮਾਰੀ ਨਾਲ ਸੰਬੰਧਿਤ ਪੂਰੀ ਗੱਲ ਸੁਣੀ ਜਾਵੇ ਤੇ ਮਰੀਜ਼ ਦੇ ਸਮਾਜਿਕ ਹਾਲਾਤ, ਜਜ਼ਬਾਤ ਅਤੇ ਮੌਜੂਦਾ ਸਮੇਂ ਵਿੱਚ ਉਸ ਦੀ ਮਾਨਸਿਕ ਪ੍ਰਵਿਰਤੀ ਨੂੰ ਧਿਆਨ ਵਿੱਚ ਰੱਖਿਆ ਜਾਵੇ। ਜੇਕਰ ਮਰੀਜ਼ ਨੂੰ ਡਾਕਟਰਾਂ ਦੀ ਟੀਮ ਵੱਲੋਂ ਸਮੇਂ ਸਿਰ ਸੁਣਿਆ ਜਾਵੇ ਤਾਂ ਇਸ ਦੇ ਨਾਲ ਹੀ ਮਰੀਜ਼ 50% ਠੀਕ ਹੋ ਜਾਂਦਾ ਹੈ। ਇਹ ਗੱਲ ਡਾਕਟਰ ਦੀਪਿੰਦਰ ਕਪੂਰ ਅਤੇ ਡਾਕਟਰ ਸਤਿੰਦਰ ਕੌਰ ਚੀਮਾ ਅਤੇ ਡਾਕਟਰ ਸੁਖਤੇਜ ਸਾਨੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਹੀ।
ਸਾਨੀ ਤੇ ਡਾਕਟਰ ਦਪਿੰਦਰ ਕਪੂਰ, ਡਾਕਟਰ ਸਤਿੰਦਰ ਕੌਰ ਚੀਮਾ ਤੇ ਮਿਸਟਰ ਅਨੂ ਸੰਦੀਪ ਬਰਮੀ। ਅੱਜ ਅਸੀਂ ਬੈਠੇ ਹਾਂ ਹਸਰਤ ਮਲਟੀ ਸਪੈਸ਼ਲਿਟੀ ਹਸਪੀਟਲ, ਸੈਕਟਰ 58 MOHALI ਵਿਖੇ। ਇਹ ਇੱਕ ਮਲਟੀ ਸਪੈਸ਼ਲਿਟੀ ਹਸਪੀਟਲ ਹੈ ਜੋ ਅਸੀਂ ਓਪਨ ਅੱਜ ਜਾਰੀ ਕੀਤਾ ਹੈ, ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਆਰੰਭ ਕੀਤਾ ਹੈ। ਇੱਥੇ ਹਰ ਤਰ੍ਹਾਂ ਦੀ ਬ੍ਰਾਂਚੇਸ ਤੇ ਫੈਸਿਲਿਟੀਜ਼, ਜਿਵੇਂ ਡਾਕਟਰੀ 'ਚ ਮੈਡੀਸਨ, ਸਾਈਕੈਟਰੀ, ਆਰਥੋ, ਨਿਊਰੋਲੋਜੀ, ਗਾਇਨੀ, ਇਹ ਸਭ ਉਪਲਬਧ ਹੋਣਗੀਆਂ। ਸਾਡੀ ਟੀਮ ਬੜੀ ਵੱਖਰੀ ਤੇ ਇੱਕ ਬਹੁਤ ਪੁਰਾਣੀ ਐਸੋਸੀਏਸ਼ਨ ਨਾਲ ਇੱਥੇ ਆਏ ਹਾਂ। ਮੈਨੂੰ ਸਰ ਨਾਲ ਕੰਮ ਕਰਦੇ 12-13 ਸਾਲ ਹੋ ਚੁੱਕੇ ਹੈ, ਸਰ ਨੂੰ ਪ੍ਰੈਕਟਿਸ ਕਰਦੇ 30 ਸਾਲ ਹੋ ਚੁੱਕੇ ਹੈ। ਮੈਂ ਤੇ ਮੇਰੇ ਵਾਈਫ, ਅਸੀਂ ਦੋਵੇਂ ਕਪਲ ਸਾਈਕੈਟਰਿਸਟ ਹਾਂ। ਐਡਿਕਸ਼ਨ, ਡਿਪਰੈਸ਼ਨ, ਐਂਗਜ਼ਾਇਟੀ, ਇਹ ਸਭ ਪ੍ਰੋਬਲਮਸ ਨਾਲ ਜੂਝਦੇ ਹਾਂ। ਮਿਸਟਰ ਅਨੂ ਸੰਦੀਪ ਬੜੇ ਮੰਜੇ ਹੋਏ ਬਿਜ਼ਨਸਮੈਨ ਨੇ, ਉਹਨਾਂ ਨੂੰ ਰੇਡੀਓਲੋਜੀ ਦਾ ਐਕਸਪੀਰੀਅੰਸ ਹੈ। ਤੇ ਜਿਹੜੀ ਸਾਡੀ ਟੀਮ ਹੈ, ਉਹ ਜਦੋਂ ਇਕੱਠੀ ਹੋਏਗੀ ਤੇ ਲੋਕਾਂ ਲਈ ਇੱਕ ਹੋਲਿਸਟਿਕ ਹੈਲਥ ਕੇਅਰ, ਜਿਸ 'ਚ ਅਸੀਂ ਹਰ ਚੀਜ਼ ਦਾ ਧਿਆਨ ਰੱਖਦੇ ਹੋਏ ਮਰੀਜ਼ ਨੂੰ ਸੇਵਾਵਾਂ ਪ੍ਰਦਾਨ ਕਰਾਂਗੇ ਤੇ ਉਹਦੇ ਨਾਲ ਹੀ ਇੱਕ ਪੇਸ਼ੈਂਟ ਤੇ ਡਾਕਟਰ ਦਾ ਜੋ ਰਿਲੇਸ਼ਨਸ਼ਿਪ ਹੈ, ਉਹ ਤੇ ਖਾਸ ਫੋਕਸ ਰਹੇਗਾ, ਜੋ ਪਾਸਟ ਵਿੱਚ ਵੀ ਸਾਡਾ ਇੱਕ USP ਰਿਹਾ ਕਿ ਪੇਸ਼ੈਂਟ ਨਾਲ ਜਿਹੜਾ ਰਿਲੇਸ਼ਨਸ਼ਿਪ ਹੈ, ਉਹ ਪੇਸ਼ੈਂਟ ਦੀ ਹੀਲਿੰਗ ਨੂੰ ਕਿਵੇਂ ਪ੍ਰਮੋਟ ਕਰ ਸਕਦਾ ਹੈ, ਤਾਂ ਕਿ ਅਸੀਂ ਮਰੀਜ਼ ਦੀ ਗੱਲ ਪੂਰੀ ਸੁਣੀਏ, ਉਹਨੂੰ ਐਕਸਪ੍ਰੈਸ ਕਰਨ ਦਾ ਮੌਕਾ ਦਈਏ ਤੇ ਨਾਲ ਹੀ ਅਸੀਂ ਉਹਨੂੰ ਇਲਾਜ ਵਿੱਚ ਹੀ ਹੈਲਪ ਕਰਦੇ ਰਹੀਏ, ਤਾਂ ਕਿ ਉਹ ਸਹੀ ਟਰੀਟਮੈਂਟ ਦੇ ਨਾਲ ਅੱਗੇ ਵੱਧ ਸਕੇ। ਮੈਂ ਕਿਹਾ, ਸਭ ਤੋਂ ਵੱਡੀ ਗੱਲ ਸਾਡੀ ਹੈ ਹੋਲਿਸਟਿਕ ਹੈਲਥ ਕੇਅਰ ਤੇ ਫੋਕਸ ਕਰਨਾ। ਹੋਲਿਸਟਿਕ ਹੈਲਥ ਕੇਅਰ ਮਤਲਬ ਕਿ ਅਸੀਂ ਮਰੀਜ਼ ਦੀ ਨਿੱਜੀ ਮਾਨਸਿਕ ਹਾਲਤ, ਉਹਦੀ ਫੀਲਿੰਗਸ, ਉਹਦੀ ਇਮੋਸ਼ਨਸ, ਈਵਨ ਉਹਦੀ ਫਾਈਨੈਂਸ਼ੀਅਲ ਹਾਲਾਤ, ਉਹਦੇ ਸਮਾਜਿਕ ਹਾਲਾਤ, ਹਰ ਚੀਜ਼ ਤੇ ਫੋਕਸ ਕਰਕੇ ਉਹਦੀ ਬਿਮਾਰੀ ਦਾ ਇਲਾਜ ਕਰਨ ਲਈ ਇੱਕ ਡਾਕਟਰ ਪੇਸ਼ੈਂਟ ਰਿਲੇਸ਼ਨਸ਼ਿਪ ਤੇ ਫੋਕਸ ਜ਼ਿਆਦਾ ਕਰਦੇ ਹਾਂ। ਪਲੱਸ ਜਿਹੜਾ ਇੱਕ ਐਕਸਪੀਰੀਅੰਸ ਸਾਡੀ ਟੀਮ ਨਾਲ ਲੈ ਕੇ ਆ ਰਹੀ ਹੈ ਔਰ ਇਸੀ ਸ਼ਹਿਰ ਦਾ ਐਕਸਪੀਰੀਅੰਸ ਹੈ, ਤਾਂ ਉਹ ਸਾਡਾ ਇੱਕ ਯੂਨੀਕ ਪੁਆਇੰਟ ਇਸ ਹਸਪੀਟਲ ਵੱਲੋਂ ਜਨਤਾ ਨੂੰ ਰਹੇਗਾ। ਟੂ 30 ਬੈਡਡ ਹਸਪੀਟਲ ਹੈ। ਇੱਥੇ OTs, ICU, critical care ਤੇ medicine, major branches, private rooms, ਉਹ ਸਭ ਅਵੇਲੇਬਲ ਹੈ।
ਐਚਐਮਐਚ ਦੀ ਇਹ ਫਸਟ ਬ੍ਰਾਂਚ ਹੈ, ਇਸ ਤੋਂ ਪਹਿਲਾਂ ਵੀ ਕੋਈ ਬ੍ਰਾਂਚ ਕਿਤੇ ਚੱਲ ਰਹੀ ਹੈ ਤੁਹਾਡੀ?
ਨਹੀਂ ਜੀ, ਇਹ ਫਰਸਟ ਬ੍ਰਾਂਚ ਹੈ, ਇਹ ਪੇਰੈਂਟ ਬ੍ਰਾਂਚ ਹੈ ਐਂਡ ਹੋਪਫੁਲੀ ਅੱਗੇ ਹੋਰ ਵੀ ਬ੍ਰਾਂਚੇਸ ਹੋਣਗੀਆਂ।
ਆਪਾਂ ਕੋਈ ਇਹੋ ਜਿਹਾ ਕੁਝ ਕਰਨ ਜਾ ਰਹੇ ਹਾਂ ਕਿ ਗਰੀਬਾਂ ਨੂੰ ਲੈ ਕੇ ਕੋਈ ਇਹੋ ਜਿਹੀ ਸਸਤਾ ਜਾਂ ਕੁਝ?
ਬਿਲਕੁਲ, ਦੇਖੋ, ਆਉਣ ਵਾਲੇ ਸਮੇਂ 'ਚ ਅਸੀਂ ਜ਼ਰੂਰ ਇਸ ਚੀਜ਼ ਤੇ ਫੋਕਸ ਕਰਾਂਗੇ ਕਿ ਕਿਆ ਅਸੀਂ ਕੋਈ ਕੰਸੈਸ਼ਨ ਬੇਸਡ OPDs ਜਾਂ ਫ੍ਰੀ OPDs ਜਾਂ ਜਿਵੇਂ ਸਰਕਾਰੀ ਹਸਪਤਾਲਾਂ 'ਚ BPL ਦੀ ਸੁਵਿਧਾ ਹੁੰਦੀ ਹੈ, ਬਿਲੋ ਪਾਵਰਟੀ ਲਾਈਨ, ਉੱਦਾਂ ਦਾ ਕੋਈ ਸਿਸਟਮ ਅਸੀਂ ਜ਼ਰੂਰ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਔਰ ਜਿੱਥੇ ਜਿੰਨਾ ਸਾਡੀ ਵੀ ਪਾਕਟ ਤੇ ਸਾਡਾ ਵੀ ਇੰਸਟੀਟਿਊਟ ਅਲਾਉ ਕਰਦਾ ਹੈ ਕਿ ਜਿੱਥੇ ਜੋ ਪੇਸ਼ੈਂਟ ਨੂੰ ਟੇਲਰ ਮੇਡ ਹੋ ਸਕਦਾ ਕਿ ਡਿਸਕਾਊਂਟਸ ਐਂਡ ਐਵਰੀਥਿੰਗ, ਉਹ 'ਤੇ ਪੂਰਾ ਧਿਆਨ ਰੱਖਿਆ ਜਾਏਗਾ।
ਸਰ, ਜਿਹੜੇ ਹੈਲਥ ਕਾਰਡ ਆ, ਉਹ ਕਿਹੜੀ ਕਿਹੜੀ ਕੋਈ ਹੈ ਕੰਪਨੀ ਵਗੈਰਾ ਕੋਈ ਆਪਣੇ ਆਪਣੇ ਵੱਲੋਂ ਕੋਈ ਜਾਰੀ ਕਰੋਗੇ?
ਦੇਖੋ, ਹਜੇ ਅਸੀਂ ਪ੍ਰੋਸੈਸ 'ਚ ਹਾਂ। ਜਿਵੇਂ ਮੈਂ ਕਿਹਾ, ਅੱਜ ਸ਼ੁਭ ਆਰੰਭ ਹੈ ਤੇ ਇੰਪੈਨਲਮੈਂਟਸ ਹੋਣ 'ਚ ਸਮਾਂ ਲੱਗਦਾ। ਉਹ ਇੰਪੈਨਲਮੈਂਟਸ ਹੋਣਗੀਆਂ, ਜਿਹੜੀਆਂ ਮੇਜਰ TPAs ਨੇ, ਜਿਹੜੀ ਥਰਡ ਪਾਰਟੀ ਇੰਸ਼ੋਰੈਂਸਸ ਹੈ, ਮੈਡੀਕਲ ਇੰਸ਼ੋਰੈਂਸ ਕਹਿ ਦਿੰਦੇ ਆ, ਉਹਨਾਂ ਮੇਜਰ ਨਾਲ ਸਭ ਨਾਲ ਸਾਡੀ ਐਸੋਸੀਏਸ਼ਨ ਹੋ ਜਾਏਗੀ। ਦੇਖੋ, ਸਭ ਤੋਂ ਮੇਨ ਫੋਕਸ, ਜਿਵੇਂ ਮੈਂ ਕਿਹਾ, ਡਾਕਟਰ ਪੇਸ਼ੈਂਟ ਰਿਲੇਸ਼ਨਸ਼ਿਪ। ਸਾਡੀ ਅਪਰੋਚ ਜਿਹੜੀ ਹੈ ਉਹ ਪੇਸ਼ੈਂਟ ਸੈਂਟਰਡ ਹੋਏਗੀ, ਮਤਲਬ ਪੇਸ਼ੈਂਟ ਕੀ ਕਹਿਣਾ ਚਾਹੁੰਦਾ ਹੈ, ਕੀ ਆਪਣੀ ਬਿਮਾਰੀ ਨੂੰ ਲੈ ਕੇ ਸਮਝਦਾ ਹੈ ਔਰ ਉਸ ਚੋਂ ਕਿਵੇਂ ਉਹਦੇ ਮਿੱਥ ਜਾਂ ਵਹਿਮ ਨੂੰ ਦੂਰ ਕਰਨਾ ਤਾਂ ਕਿ ਉਹ ਆਪਣੀ ਬਿਮਾਰੀ ਨੂੰ ਸਹੀ ਸਮਝ ਸਕੇ। ਜੇ ਮਰੀਜ਼ ਆਪਦੀ ਬਿਮਾਰੀ ਨੂੰ ਸਹੀ ਸਮਝ ਜੇ, ਅੱਧਾ ਤਾਂ ਉਹ ਵੈਸੇ ਹੀ ਠੀਕ ਹੋ ਜਾਂਦਾ। ਤਾਂ ਇਹ ਪੇਸ਼ੈਂਟ ਸੈਂਟਰਡ ਅਪਰੋਚ ਜਿਹੜੀ ਰਹੇਗੀ, ਉਹ ਸਾਡਾ USP past ਵਿੱਚ ਵੀ ਪ੍ਰੈਕਟਿਸ 'ਚ ਰਿਹਾ ਤੇ ਉਹ ਹੁਣ ਤੋਂ ਵੀ ਰਹੇਗਾ।
ਸਰਜਨ ਵਗੈਰਾ ਕਿੰਨੇ?
ਸਰ, ਇੱਕ general surgeon, laparoscopic surgeon already on board ਹੈ, ਜੋ ਕੱਲ ਤੋਂ ਹੀ ਅਵੇਲੇਬਲ ਹੋਣਗੇ। ਬਾਕੀ ਹੌਲੀ ਜਿਵੇਂ ਬਾਈ ਗੋਡਸ ਗ੍ਰੇਸ ਟੀਮ ਵੱਧਦੀ ਰਹੇਗੀ ਤੇ ਨਿਊਰੋ ਸਰਜਨ ਤੇ ਗੈਸਟ੍ਰੋ ਸਰਜਨ ਹੋਰ, ਮਤਲਬ ਕਿ ਟੀਮ ਐਡ ਹੁੰਦੀ ਰਹੇਗੀ। ਐਜ਼ ਆਫ ਨਾਓ ਦੋ ਸਰਜਨਸ ਔਨ ਬੋਰਡ ਨੇ, ਨਿਊਰੋ ਸਰਜਰੀ ਤੇ ਜਨਰਲ ਲੈਪਰੋਸਕੋਪਿਕ ਸਰਜਰੀ।
ਤੇ OPD charges starting ਕਿੰਨਾ ਰੱਖ ਰਹੇ ਹੋ ਤੁਸੀਂ ਆਪਣੇ ਹਸਪੀਟਲ ਦਾ?
ਦੇਖੋ, ਇਹ ਵੇਰੀ ਕਰਦਾ। ਐਮਰਜੈਂਸੀ ਜਿਵੇਂ RMO doctors ਹੁੰਦੇ ਆ, ਉਹਦਾ ਬੇਅਰਲੀ ਸਿਰਫ 300 ਚਾਰਜੇਸ ਨੇ। ਜਿਹੜਾ ਪੇਸ਼ੈਂਟ ਕੋਈ ਐਮਰਜੈਂਸੀ ਜਾਂਦਾ, ਰੈਜ਼ੀਡੈਂਟ ਮੈਡੀਕਲ ਆਫੀਸਰਸ ਉਹਨਾਂ ਨੂੰ ਦੇਖਦੇ ਨੇ। ਕੰਸਲਟੈਂਟ ਜਿਹੜੇ ਨੇ, ਜਿਵੇਂ ਕੋਈ ਮੈਡੀਸਿਨ ਦੇਖ ਰਿਹਾ, ਕੋਈ endocrinology, psychiatry, consultant to consultant fee ਜਿਹੜੀ ਹੈ ਉਹ ਵੇਰੀ ਕਰ ਸਕਦੀ ਹੈ ਔਰ ਰਫਲੀ ਤੁਸੀਂ ਇੱਕ ਬ੍ਰੈਕਟ ਲੈ ਕੇ ਚੱਲ ਸਕਦੇ ਹੋ, 500 ਤੋਂ 800 ਦੇ ਵਿੱਚ ਰਹੇਗੀ।
ਡਾਕਟਰ ਸਤਿੰਦਰ ਕੌਰ ਚੀਮਾ, ਕੰਸਲਟੈਂਟ ਸਾਈਕੈਟ੍ਰਿਸਟ ਹਾਂ ਤੇ ਮੈਂ ਪਰਸਨਲੀ ਬਲੀਵ ਕਰਦੀ ਹਾਂ ਕਿ ਜਦੋਂ ਅਸੀਂ ਇਲਾਜ ਕਰਦੇ ਹਾਂ, ਉਹ ਸਿਰਫ ਇੱਕ ਦਵਾਈ ਨਹੀਂ ਹੈ, ਤੁਹਾਡਾ ਇੱਕ ਪਰਸਨਲ ਟੱਚ, ਤੁਹਾਡਾ ਪੇਸ਼ੈਂਟ ਨਾਲ ਕਨੈਕਸ਼ਨ, ਉਹ ਬੜਾ ਇੰਪੋਰਟੈਂਟ ਹੈ। ਉਹਦੇ ਨਾਲ ਨਾਲ ਮਰੀਜ਼ ਨੂੰ ਦੱਸਣਾ ਕਿ ਉਹ ਕੀ ਪ੍ਰੋਬਲਮ ਨਾਲ ਜੂਝ ਰਿਹਾ ਹੈ। ਜਿਵੇਂ ਐਜ਼ ਅ ਸਾਈਕੈਟ੍ਰਿਸਟ ਕੋਈ ਡਿਪਰੈਸ਼ਨ ਦਾ ਪੇਸ਼ੈਂਟ ਆਉਂਦਾ ਕਰ ਪਾ ਰਿਹਾ, self esteem, self confidence low ਹੁੰਦਾ ਹੈ, ਉਹ ਆਪਣੇ ਰੂਟੀਨ ਦੇ ਕੰਮ ਨਹੀਂ ਕਰ ਪਾ ਰਹੇ ਹਨ, ਤਾਂ ਉਹਨੂੰ ਆਪਣੇ ਆਪ ਨਾਲ ਈਜ਼ੀ ਰਹਿਣਾ ਦੱਸਣਾ, ਆਪਣੇ ਆਪ ਨਾਲ ਕਾਈਂਡ ਰਹਿਣਾ ਦੱਸਣਾ, ਉਹਦੀ ਗੱਲ ਨੂੰ ਸੁਣਨਾ, ਉਹਦੇ ਨਾਲ ਐਮਪੈਥੈਟਿਕ ਰਹਿਣਾ, ਉਹ ਇੱਕ ਬੜੀ ਮੈਂ ਕਹਾਂਗੀ ਕਿ ਸੈਂਟਰਲ ਪੁਆਇੰਟ ਹੈ ਸਾਡੇ ਟਰੀਟਮੈਂਟ ਦਾ। ਔਰ ਉਸ ਕਰਕੇ ਸਾਡੇ ਨਾਲ ਬਹੁਤ ਸਾਰੇ ਪੇਸ਼ੈਂਟ ਜੁੜੇ ਹੋਏ ਹਨ। ਅਸੀਂ ਸੋਸ਼ਲ ਮੀਡੀਆ ਤੇ ਵੀ ਐਕਟਿਵ ਹਾਂ, ਉਸ ਚੀਜ਼ ਤੇ ਉਹ ਕਰਦੇ ਹਾਂ, ਕਾਫੀ ਕੰਮ ਕਰਦੇ ਹਾਂ ਕਿ ਅਵੇਅਰਨੈਸ ਇੱਕ ਜਨਰਲ ਆਵੇ, ਇਲਾਜ ਦੇ ਨਾਲ ਨਾਲ ਇੱਕ ਪ੍ਰੋਫਾਈਲੈਕਟਿਕ ਮੈਨੇਜਮੈਂਟ ਵੀ ਹੋਵੇ।
ਕਿੰਨੇ ਤਰ੍ਹਾਂ ਦੇ ਤੁਸੀਂ ਸਾਈਕੈਟ੍ਰਿਸਟ ਨੂੰ ਕਵਰ ਕੀਤਾ ਹੈ ਜਾਂ ਫਿਰ ਕਿੰਨੇ ਦੇਰ 'ਚ ਉਹਨਾਂ ਨੂੰ ਫਰਕ ਪਿਆ ਹੈ ਕੁਝ?
ਦੇਖੋ, ਹਰ ਪੇਸ਼ੈਂਟ ਦੀ ਬਿਮਾਰੀ ਡਿਫਰੈਂਟ ਹੁੰਦੀ ਹੈ। ਜਿਵੇਂ ਕੋਈ ਡਿਪਰੈਸ਼ਨ, ਐਂਜ਼ਾਈਟੀ ਦਾ ਪੇਸ਼ੈਂਟ ਹੈ, ਤਾਂ ਜੇ 10 ਪੇਸ਼ੈਂਟ ਹਨ ਤਾਂ ਦੋ ਕਿਸੇ ਅਲੱਗ ਤਰੀਕੇ ਨਾਲ ਟ੍ਰੀਟਮੈਂਟ ਨੂੰ ਰਿਸਪੌਂਡ ਕਰਦੇ ਹਨ, ਉਹਦੇ ਚੋਂ ਦੋ ਪੇਸ਼ੈਂਟ ਦਾ ਰਿਸਪੌਂਸ ਅਲੱਗ ਹੁੰਦਾ ਹੈ। ਹਰ ਪੇਸ਼ੈਂਟ ਦੇ ਹਾਲਾਤ, ਉਹਦੇ ਸਟ੍ਰੈਸਰ, ਟੈਨਸ਼ਨ ਉਹ ਵੀ ਡਿਫਰੈਂਟ ਹੁੰਦੀਆਂ। ਹਰ ਪੇਸ਼ੈਂਟ ਦਾ ਬਾਇਓਲੋਜੀਕਲ ਵਲਨੇਬਿਲਟੀ ਕਹਿੰਦੇ ਹਾਂ ਅਸੀਂ, ਕੁਦਰਤੀ ਤੌਰ ਤੇ ਕਿਹਨੂੰ ਪ੍ਰੋਬਲਮ ਹੋ ਸਕਦੀ ਹੈ, ਕਿਹਨੂੰ ਨਹੀਂ, ਉਹ ਵੀ ਡਿਫਰੈਂਟ ਹੈ। Based upon that time vary ਕਰਦਾ ਹੈ, but yes, with right kind of treatment, ਇੱਕ ਇਹ ਮੈਸੇਜ ਮੈਂ ਦੇਣਾ ਚਾਹੁੰਦੀ ਹਾਂ ਕਿ ਬਿਮਾਰੀਆਂ ਮੈਨੇਜੇਬਲ ਹਨ। ਤੁਸੀਂ ਜਿਵੇਂ ਆਪਾਂ ਰੋਜ਼ ਸੁਣਦੇ ਹਾਂ ਕਿ ਬਹੁਤ ਸਾਰੇ ਲੋਕ ਸੁਸਾਈਡ ਕਰ ਰਹੇ ਹਨ, ਬੱਚੇ ਹਨ ਜਾਂ ਕੋਈ ਸਟ੍ਰੈਸ ਉੱਦਾਂ ਦੀ ਏਜ ਉਹ ਹੈ, ਐਡੋਲੈਸੈਂਟਸ ਹਨ, ਤਾਂ ਉਹਨਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹ ਸਾਰੀਆਂ ਬਿਮਾਰੀਆਂ ਪ੍ਰੀਵੈਂਟੇਬਲ ਹਨ ਰਾਈਟ ਕਾਈਂਡ ਆਫ ਹੈਲਪ ਨਾਲ। ਮੈਂ ਬੜੇ ਪ੍ਰਾਊਡਲੀ ਕਹਿੰਦੀ ਹਾਂ ਕਿ ਅਸੀਂ ਬਹੁਤ ਸਾਰੇ ਲੋਕਾਂ ਨੂੰ ਮੌਤ ਦੇ ਮੂੰਹ ਤੋਂ ਜਾਣ ਤੋਂ ਬਚਾਇਆ ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ। ਅਸੀਂ ਆਪਣਾ, ਸਾਡਾ ਇੱਕ ਪਰਸਨਲ ਟੱਚ ਰਹਿੰਦਾ, ਮੈਂ ਆਪਣੇ ਪੇਸ਼ੈਂਟਸ ਨਾਲ ਫੋਨ ਤੇ ਕਨੈਕਟਡ ਰਹਿੰਦੀ ਹਾਂ। ਉਹ ਕਿਸੇ ਵੀ ਟਾਈਮ ਮੈਸੇਜ ਕਰ ਲੈਂਦੇ ਹਨ। ਉਹਨਾਂ ਨੂੰ ਕੋਈ ਟੈਨਸ਼ਨ ਹੁੰਦੀ ਹੈ, ਫਿਕਰ ਹੁੰਦੀ ਹੈ ਜਾਂ ਕੋਈ ਅਕਿਊਟ ਸਟ੍ਰੈਸ ਦਾ ਟਾਈਮ ਹੈ, ਤਾਂ ਅਸੀਂ ਅਵੇਲੇਬਲ ਰਹਿੰਦੇ ਹਾਂ। ਉਹ ਇੱਕ ਪਰਸਨਲ ਟੱਚ ਹੈ, ਅਸੀਂ ਆਪਣੇ ਟਾਈਮ ਚੋਂ ਕੱਢ ਕੇ ਦਿੰਦੇ ਹਾਂ। ਆਲਦੋ ਮੁਸ਼ਕਿਲ ਹੁੰਦਾ, but we try to balance it, ਕਿਉਂਕਿ ਪੇਸ਼ੈਂਟ ਨੂੰ ਪ੍ਰਾਇਓਰਟੀ ਦੇਣਾ ਇੰਪੋਰਟੈਂਟ ਹੈ, ਜਿਸ ਕਰਕੇ ਲੋਕ ਬੈਟਰ ਵੇ ਨਾਲ ਸਾਡੇ ਨਾਲ ਜੁੜ ਪਾਉਂਦੇ ਹਨ ਤੇ ਅਸੀਂ ਵੀ ਆਪਣੀ ਡਿਊਟੀ ਬਿਹਤਰ ਤਰੀਕੇ ਨਾਲ ਕਰ ਪਾਉਂਦੇ ਹਾਂ।
ਮੈਮ, ਸਾਈਕੈਟ੍ਰਿਕ ਪੇਸ਼ੈਂਟ ਥੋੜੇ ਟਾਈਮ ਬਾਅਦ ਵਾਰ-ਵਾਰ ਹੁੰਦੀ ਰਹਿੰਦੀ ਹੈ।
ਦੇਖੀਏ, ਕਿਉਰੇਬਲ ਵਰਡ ਮੈਂ ਯੂਜ਼ ਨਹੀਂ ਕਰਾਂਗੀ, ਮੈਨੇਜੇਬਲ ਜ਼ਰੂਰ ਹੁੰਦੀ ਹੈ। ਅੱਜ ਦੇ ਟਾਈਮ 'ਚ, ਜਿਸ ਟਾਈਮ 'ਚ ਅਸੀਂ ਬੈਠੇ ਹਾਂ, majority of the illnesses are manageable. ਜੋ ਅਸੀਂ ਸਿਚੁਏਸ਼ਨ ਸੁਣਦੇ ਹਾਂ ਆਊਟ ਆਫ ਕੰਟਰੋਲ ਹੋਈਆਂ, ਉਹਦੇ 'ਚ ਮੈਨੇਜਮੈਂਟ 'ਚ ਕਿਤੇ ਨਾ ਕਿਤੇ ਪ੍ਰੋਬਲਮ ਰਹਿ ਜਾਂਦੀ ਹੈ, ਜਿਵੇਂ ਪੇਸ਼ੈਂਟ ਫੋਲੋ ਅਪ ਨਹੀਂ ਕਰਦਾ, ਰਾਈਟ ਕਾਈਂਡ ਆਫ ਟ੍ਰੀਟਮੈਂਟ ਨਹੀਂ ਮਿਲਦਾ ਹੈ, ਤਾਂ ਇਹ ਆਪਾਂ ਕਹਿ ਸਕਦੇ ਹਾਂ, ਬਟ ਐਵਰੀਥਿੰਗ is manageable ਜੇ ਆਪਾਂ ਕਰਨਾ ਚਾਹਾਂਗੀ ਕਿ ਉਹਨਾਂ ਨੂੰ ਆਪਣੇ ਆਪ ਨੂੰ ਇਸ ਸਿਚੁਏਸ਼ਨ ਬਾਰੇ ਐਜੂਕੇਟ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਉਹ ਇੱਕ ਫੇਜ਼ ਜੋ ਹੈ, ਇੱਕ ਬੱਚੇ ਐਡੋਲੈਸੈਂਟ ਟ੍ਰਾਂਜੀਸ਼ਨ ਫੇਜ਼ ਵਿੱਚ ਜਾਂਦੇ ਹਨ, ਉਹ ਬਾਹਰ ਦੀ ਦੁਨੀਆ ਤੇ ਉਹਨਾਂ ਦੇ ਅੰਦਰ ਦਾ ਵਰਲਡ ਜੋ ਹੈ ਉਹ ਇੱਕ ਡਿਫਰੈਂਟ ਤਰ੍ਹਾਂ ਵਰਕ ਕਰਦਾ ਹੈ।
ਅੱਜ ਕੱਲ੍ਹ ਬੱਚੇ
ਉਹਦੇ ਵਿੱਚ ਉਹਨਾਂ ਦੇ ਮਨ 'ਚ ਕਈ ਤਰ੍ਹਾਂ ਦੇ ਕਨਫਲਿਕਟ ਆ ਸਕਦੇ ਹਨ, ਕੰਪੈਰੀਜ਼ਨਸ ਹੋ ਜਾਂਦੇ ਹਨ, ਕਈ ਤਰ੍ਹਾਂ ਦੀਆਂ ਫਰਸਟ੍ਰੇਸ਼ਨਸ ਪੈਦਾ ਹੋ ਜਾਂਦੀਆਂ, ਕਈ ਵਾਰ ਉਹ ਐਂਜ਼ਾਈਟੀ ਡਿਸਆਰਡਰ, ਡਿਪਰੈਸ਼ਨ ਦਾ ਰੂਪ ਲੈ ਲੈਂਦੀ ਹੈ। ਬੱਚਿਆਂ ਵਿੱਚ ਇੰਪਲਸਿਵਿਟੀ ਵੀ ਹੋ ਸਕਦੀ ਹੈ। ਤਾਂ ਰਾਈਟ ਕਾਈਂਡ, ਬੱਚਿਆਂ ਦੇ ਕੇਸ 'ਚ ਅਸੀਂ ਪੇਰੈਂਟਸ ਨੂੰ ਜ਼ਿਆਦਾ ਐਜੂਕੇਟ ਕਰਦੇ ਹਾਂ। Half of the treatment is of parents. ਜੇ ਉਹ ਆਪਣੇ ਆਪ ਨੂੰ ਬਦਲਦੇ ਹਨ ਤਾਂ ਬੱਚਿਆਂ ਨੂੰ ਮੈਨੇਜ ਕਰਨਾ, ਇਲਨੈਸ ਨੂੰ ਮੈਨੇਜ ਕਰਨਾ ਬਹੁਤ ਬੈਟਰ ਹੋ ਜਾਂਦਾ। ਸਾਡੇ ਟ੍ਰੀਟਮੈਂਟ ਦੀ ਇਹ USP ਇਹੀ ਹੈ, ਐਡਿਕਸ਼ਨ ਵਾਲਾ ਬੱਚਾ ਆ ਰਿਹਾ ਤਾਂ ਉਹਦੇ ਪੇਰੈਂਟਸ, ਪੂਰੀ ਫੈਮਿਲੀ ਨੂੰ ਆਪਾਂ ਕਿਵੇਂ ਕਾਉਂਸਲਿੰਗ ਰਹੇਗਾ, ਬਾਕੀ ਟਾਈਮ ਉਹਨੇ ਉਸ ਦੇਖੋ, ਹਰ ਪੇਸ਼ੈਂਟ ਦੀ ਬਿਮਾਰੀ ਡਿਫਰੈਂਟ ਹੁੰਦੀ ਹੈ। ਜਿਵੇਂ ਕੋਈ ਡਿਪਰੈਸ਼ਨ, ਐਂਜ਼ਾਈਟੀ ਦਾ ਪੇਸ਼ੈਂਟ ਹੈ, ਤਾਂ ਜੇ 10 ਪੇਸ਼ੈਂਟ ਹਨ ਤਾਂ ਦੋ ਕਿਸੇ ਅਲੱਗ ਤਰੀਕੇ ਨਾਲ ਟ੍ਰੀਟਮੈਂਟ ਨੂੰ ਰਿਸਪੌਂਡ ਕਰਦੇ ਹਨ, ਉਹਦੇ ਚੋਂ ਦੋ ਪੇਸ਼ੈਂਟ ਦਾ ਰਿਸਪੌਂਸ ਅਲੱਗ ਹੁੰਦਾ ਹੈ। ਹਰ ਪੇਸ਼ੈਂਟ ਦੇ ਹਾਲਾਤ, ਉਹਦੇ ਸਟ੍ਰੈਸਰ, ਟੈਨਸ਼ਨ ਉਹ ਵੀ ਡਿਫਰੈਂਟ ਹੁੰਦੀਆਂ। ਹਰ ਪੇਸ਼ੈਂਟ ਦਾ ਬਾਇਓਲੋਜੀਕਲ ਵਲਨੇਬਿਲਟੀ ਕਹਿੰਦੇ ਹਾਂ ਅਸੀਂ, ਕੁਦਰਤੀ ਤੌਰ ਤੇ ਕਿਹਨੂੰ ਪ੍ਰੋਬਲਮ ਹੋ ਸਕਦੀ ਹੈ, ਕਿਹਨੂੰ ਨਹੀਂ, ਉਹ ਵੀ ਡਿਫਰੈਂਟ ਹੈ। Based upon that time vary ਕਰਦਾ ਹੈ, but yes, with right kind of treatment, ਇੱਕ ਇਹ ਮੈਸੇਜ ਮੈਂ ਦੇਣਾ ਚਾਹੁੰਦੀ ਹਾਂ ਕਿ ਬਿਮਾਰੀਆਂ ਮੈਨੇਜੇਬਲ ਹਨ। ਤੁਸੀਂ ਜਿਵੇਂ ਆਪਾਂ ਰੋਜ਼ ਸੁਣਦੇ ਹਾਂ ਕਿ ਬਹੁਤ ਸਾਰੇ ਲੋਕ ਸੁਸਾਈਡ ਕਰ ਰਹੇ ਹਨ, ਬੱਚੇ ਹਨ ਜਾਂ ਕੋਈ ਸਟ੍ਰੈਸ ਉੱਦਾਂ ਦੀ ਏਜ ਉਹ ਹੈ, ਐਡੋਲਸੈਂਟਸ ਹਨ, ਤਾਂ ਉਹਨਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹ ਸਾਰੀਆਂ ਬਿਮਾਰੀਆਂ ਪ੍ਰੀਵੈਂਟੇਬਲ ਹਨ ਰਾਈਟ ਕਾਈਂਡ ਆਫ ਹੈਲਪ ਨਾਲ। ਮੈਂ ਬੜੇ ਪ੍ਰਾਊਡਲੀ ਕਹਿੰਦੀ ਹਾਂ ਕਿ ਅਸੀਂ ਬਹੁਤ ਸਾਰੇ ਲੋਕਾਂ ਨੂੰ ਮੌਤ ਦੇ ਮੂੰਹ ਤੋਂ ਜਾਣ ਤੋਂ ਬਚਾਇਆ ਤੇ ਅਸੀਂ ਇਹ ਕੋਸ਼ਿਸ਼ ਕਰਦੇ ਹਾਂ। ਅਸੀਂ ਆਪਣਾ ਸਾਡਾ ਇੱਕ ਪਰਸਨਲ ਟੱਚ ਰਹਿੰਦਾ, ਮੈਂ ਆਪਣੇ ਪੇਸ਼ੈਂਟਸ ਨਾਲ ਫੋਨ ਤੇ ਕਨੈਕਟਡ ਰਹਿੰਦੀ ਹਾਂ। ਉਹ ਕਿਸੇ ਵੀ ਟਾਈਮ ਮੈਸੇਜ ਕਰ ਲੈਂਦੇ ਹਨ। ਉਹਨਾਂ ਨੂੰ ਕੋਈ ਟੈਨਸ਼ਨ ਹੁੰਦੀ ਹੈ, ਫਿਕਰ ਹੁੰਦੀ ਹੈ ਜਾਂ ਕੋਈ ਅਕਿਊਟ ਸਟ੍ਰੈਸ ਦਾ ਟਾਈਮ ਹੈ, ਤਾਂ ਅਸੀਂ ਅਵੇਲੇਬਲ ਰਹਿੰਦੇ ਹਾਂ। ਉਹ ਇੱਕ ਪਰਸਨਲ ਟੱਚ ਹੈ, ਅਸੀਂ ਆਪਣੇ ਟਾਈਮ ਚੋਂ ਕੱਢ ਕੇ ਦਿੰਦੇ ਹਾਂ। ਆਲਦੋ ਮੁਸ਼ਕਿਲ ਹੁੰਦਾ, but we try to balance it, ਕਿਉਂਕਿ ਪੇਸ਼ੈਂਟ ਨੂੰ ਪ੍ਰਾਇਓਰਟੀ ਦੇਣਾ ਇੰਪੋਰਟੈਂਟ ਹੈ, ਜਿਸ ਕਰਕੇ ਲੋਕ ਬੈਟਰ ਵੇ ਨਾਲ ਸਾਡੇ ਨਾਲ ਜੁੜ ਪਾਉਂਦੇ ਹਨ ਤੇ ਅਸੀਂ ਵੀ ਆਪਣੀ ਡਿਊਟੀ ਬਿਹਤਰ ਤਰੀਕੇ ਨਾਲ ਕਰ ਪਾਉਂਦੇ ਹਾਂ।
ਮੈਮ, ਸਾਈਕੈਟ੍ਰਿਕ ਪੇਸ਼ੈਂਟ ਥੋੜੇ ਟਾਈਮ ਬਾਅਦ ਵਾਰ-ਵਾਰ ਹੁੰਦੀ ਰਹਿੰਦੀ ਹੈ।
ਦੇਖੀਏ, ਕਿਉਰੇਬਲ ਵਰਡ ਮੈਂ ਯੂਜ਼ ਨਹੀਂ ਕਰਾਂਗੀ, ਮੈਨੇਜੇਬਲ ਜ਼ਰੂਰ ਹੁੰਦੀ ਹੈ। ਅੱਜ ਦੇ ਟਾਈਮ 'ਚ, ਜਿਸ ਟਾਈਮ 'ਚ ਅਸੀਂ ਬੈਠੇ ਹਾਂ, majority of the illnesses are manageable. ਜੋ ਅਸੀਂ ਸਿਚੁਏਸ਼ਨ ਸੁਣਦੇ ਹਾਂ ਆਊਟ ਆਫ ਕੰਟਰੋਲ ਹੋਈਆਂ, ਉਹਦੇ 'ਚ ਮੈਨੇਜਮੈਂਟ 'ਚ ਕਿਤੇ ਨਾ ਕਿਤੇ ਪ੍ਰੋਬਲਮ ਰਹਿ ਜਾਂਦੀ ਹੈ, ਜਿਵੇਂ ਪੇਸ਼ੈਂਟ ਫੋਲੋ ਅਪ ਨਹੀਂ ਕਰਦਾ, ਰਾਈਟ ਕਾਈਂਡ ਆਫ ਟਰੀਟਮੈਂਟ ਨਹੀਂ ਮਿਲਦਾ ਹੈ, ਤਾਂ ਇਹ ਆਪਾਂ ਕਹਿ ਸਕਦੇ ਹਾਂ, ਬਟ ਐਵਰੀਥਿੰਗ is manageable ਜੇ ਆਪਾਂ ਕਰਨਾ ਚਾਹਾਂਗੀ ਕਿ ਉਹਨਾਂ ਨੂੰ ਆਪਣੇ ਆਪ ਨੂੰ ਇਸ ਸਿਚੁਏਸ਼ਨ ਬਾਰੇ ਐਜੂਕੇਟ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਉਹ ਇੱਕ ਫੇਜ਼ ਜੋ ਹੈ, ਇੱਕ ਬੱਚੇ ਐਡੋਲਸੈਂਟ ਟਰਾਂਜੀਸ਼ਨ ਫੇਜ਼ ਵਿੱਚ ਜਾਂਦੇ ਹਨ, ਉਹ ਬਾਹਰ ਦੀ ਦੁਨੀਆ ਤੇ ਉਹਨਾਂ ਦੇ ਅੰਦਰ ਦਾ ਵਰਲਡ ਜੋ ਹੈ ਉਹ ਇੱਕ ਡਿਫਰੈਂਟ ਤਰ੍ਹਾਂ ਵਰਕ ਕਰਦਾ।
ਅੱਜ ਕੱਲ੍ਹ ਬੱਚੇ
ਉਹਦੇ ਵਿੱਚ ਉਹਨਾਂ ਦੇ ਮਨ 'ਚ ਕਈ ਤਰ੍ਹਾਂ ਦੇ ਕਨਫਲਿਕਟ ਆ ਸਕਦੇ ਹਨ, ਕੰਪੈਰੀਜ਼ਨਸ ਹੋ ਜਾਂਦੇ ਹਨ, ਕਈ ਤਰ੍ਹਾਂ ਦੀਆਂ ਫਰਸਟ੍ਰੇਸ਼ਨਸ ਪੈਦਾ ਹੋ ਜਾਂਦੀਆਂ, ਕਈ ਵਾਰ ਉਹ ਐਂਜ਼ਾਈਟੀ ਡਿਸਆਰਡਰ, ਡਿਪਰੈਸ਼ਨ ਦਾ ਰੂਪ ਲੈ ਲੈਂਦੀ ਹੈ। ਬੱਚਿਆਂ ਵਿੱਚ ਇੰਪਲਸਿਵਿਟੀ ਵੀ ਹੋ ਸਕਦੀ ਹੈ। ਤਾਂ ਰਾਈਟ ਕਾਈਂਡ ਬੱਚਿਆਂ ਦੇ ਕੇਸ ਅਸੀਂ ਪੇਰੈਂਟਸ ਨੂੰ ਜ਼ਿਆਦਾ ਐਜੂਕੇਟ ਕਰਦੇ ਹਾਂ। Half of the treatment is of parents. ਜੇ ਉਹ ਆਪਣੇ ਆਪ ਨੂੰ ਬਦਲਦੇ ਹਨ ਤਾਂ ਬੱਚਿਆਂ ਨੂੰ ਮੈਨੇਜ ਕਰਨਾ, ਇਲਨੈਸ ਨੂੰ ਮੈਨੇਜ ਕਰਨਾ ਬਹੁਤ ਬੈਟਰ ਹੋ ਜਾਂਦਾ। ਸਾਡੇ ਟਰੀਟਮੈਂਟ ਦੀ ਇਹ USP ਇਹੀ ਹੈ, ਐਡਿਕਸ਼ਨ ਵਾਲਾ ਬੱਚਾ ਆ ਰਿਹਾ ਤਾਂ ਉਹਦੇ ਪੇਰੈਂਟਸ, ਪੂਰੀ ਫੈਮਿਲੀ ਨੂੰ ਆਪਾਂ ਕਿਵੇਂ ਕਾਉਂਸਲਿੰਗ ਰਹੇਗਾ, ਬਾਕੀ ਟਾਈਮ ਉਹਨੇ ਉਸ ਮਾਹੌਲ 'ਚ ਰਹਿਣਾ, ਉਸ ਮਾਹੌਲ।
ਮੈਂ ਡਾਕਟਰ ਦੀਪਿੰਦਰ ਕਪੂਰ, ਮੈਂ MD medicine ਹੈ। ਮੈਂ ਚੀਮਾ ਮੈਡੀਕਲ ਕੰਪਲੈਕਸ 98 'ਚ ਜੁਆਇਨ ਕੀਤਾ ਸੀਗਾ after my senior residency in PGI, ਤੇ ਤਦ ਤੋਂ ਲੈ ਕੇ ਹੁਣ ਤੱਕ ਮੈਨੂੰ 26 ਸਾਲ ਤੋਂ ਜ਼ਿਆਦਾ ਹੋ ਗਏ ਨੇ ਉੱਥੇ, ਤੇ ਇਸੇ ਏਰੀਆ ਦਾ ਮੈਨੂੰ ਕਾਫੀ ਐਕਸਪੀਰੀਅੰਸ ਹੈ। ਤੇ ਮੇਰਾ ਮੇਨ ਇਹ ਰਹਿੰਦਾ ਹੈ ਕਿ ਪੇਸ਼ੈਂਟ ਨੂੰ ਮੈਂ ਟਾਈਮ ਦੇ ਸਕਾਂ, ਧਿਆਨ ਨਾਲ ਉਹਨਾਂ ਦੀ ਗੱਲ ਸੁਣ ਸਕਾਂ ਤੇ ਪੂਰਾ ਸੈਟੀਸਫਾਈ ਕਰਕੇ ਭੇਜਾਂ। ਪੇਸ਼ੈਂਟ ਵੀ ਕਹਿੰਦੇ ਨੇ ਆ ਕੇ ਕਿ ਬਈ ਤੁਸੀਂ ਗੱਲ ਸੁਣ ਲੈਂਦੇ ਹੋ, ਬਾਕੀ ਹਸਪੀਟਲ 'ਚ ਡਾਕਟਰ ਬਹੁਤ ਜਲਦੀ 'ਚ ਹੁੰਦੇ ਨੇ, ਫਟਾਫਟ ਦਵਾਈ ਲਿਖ ਕੇ, ਗੱਲ ਸੁਣੇ ਬਿਨਾਂ ਦਵਾਈ ਲਿਖ ਕੇ ਦੇ ਦਿੰਦੇ। ਉਹ ਕੰਮ ਮੈਂ ਨਹੀਂ ਕਰਦਾ। ਮੇਰੀ ਇਹੀ USP ਹੈ
ਤੇ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ ਕਿ ਵਾਕਈ ਡਾਕਟਰ ਜਿਹੜੇ ਆ ਪ੍ਰੋਪਰ ਗੱਲ ਨਹੀਂ ਸੁਣਦੇ ਪੇਸ਼ੈਂਟ ਦੀ, ਮੰਨਦੇ ਹੋ ਇਸ ਚੀਜ਼ ਨੂੰ?
ਮਤਲਬ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਰਸ਼ ਹੈਗਾ, ਬਹੁਤ ਜਲਦੀ ਜਲਦੀ ਉਹ ਆਪਣੀ ਪ੍ਰੈਸਕ੍ਰਿਪਸ਼ਨ ਲਿਖ ਕੇ ਦੇ ਦਿੰਦੇ ਨੇ ਪੇਸ਼ੈਂਟ ਨੂੰ। ਪੇਸ਼ੈਂਟਸ ਨੇ ਇਸ ਤਰ੍ਹਾਂ ਮੈਨੂੰ ਦੱਸਿਆ ਆ ਕੇ।
ਮਤਲਬ ਡਾਕਟਰਸ ਵੀ ਬਿਜ਼ਨਸ ਬਣਾ ਚੁੱਕੇ ਹੈ।
ਆਮ ਇਹ ਗਿਲਾ ਸ਼ਿਕਵਾ ਹੀ ਰਿਹਾ ਵੀ ਪ੍ਰਾਈਵੇਟ ਹਸਪੀਟਲ ਜਦੋਂ ਚਲੇ ਜਾਓ ਤਾਂ ਉਹ ਕਹਿੰਦੇ ਹਲਾਲ ਕਰਦੇ ਨੇ, ਹੌਲੀ ਹੌਲੀ ਕਰਦੇ ਨੇ।
ਲੁੱਟ ਬੜੀ।
ਹਾਂ, ਬਸ
ਇੱਦਾਂ ਦੀ ਕੋਈ ਸੋਚ ਲੈ ਕੇ, ਕਿਉਂਕਿ ਨੇੜੇ ਤੇੜੇ ਕਲੋਨੀਆਂ ਨੇ, ਜੁਝਾਰ ਨਗਰ, ਸ਼ਾਹੀ ਮਾਜਰਾ ਹੋ ਗਿਆ, MOHALI ਪਿੰਡ ਹੋ ਗਿਆ, ਬਲੌਂਗੀ, ਗਰੀਬ ਤਬਕੇ ਦੇ ਲੋਕ।
ਸਰ, ਮੈਂ ਵੀ ਮੈਂ ਤਾਂ ਐਸੇ ਐਸੇ ਏਰੀਆ 'ਚ ਹੀ ਹਾਂ ਮੈਂ, ਜ਼ਿਆਦਾ ਫਰਕ ਨਹੀਂ ਹੈ।
ਕਿੱਦਾਂ ਸੋਚ ਲੈ ਕੇ ਆਉਂ?
ਚੀਮਾ ਹਸਪੀਟਲ ਦਾ ਇੱਥੇ 1 ਕਿਲੋਮੀਟਰ ਦਾ ਹੀ ਫਰਕ ਹੈ। ਐਸੇ ਏਰੀਆ ਨੂੰ ਸਰਵ ਕੀਤਾ ਮੈਂ 98 ਤੋਂ। ਮੈਂ ਸਾਰਿਆਂ ਦੀ ਪ੍ਰੋਬਲਮ ਜਾਣਦਾ, ਜਿਹੜਾ ਵੀ ਗਰੀਬ ਤਬਕਾ ਹੈ, ਤੇ ਫਿਰ ਵੀ ਉਹ ਮੇਰੇ ਕੋਲ ਆਉਂਦੇ ਨੇ। ਇਹਦੇ ਨਾਲ ਪ੍ਰੂਫ ਮਿਲਦਾ ਨਾ ਕਿ ਉਹਨਾਂ ਨੂੰ ਠੀਕ ਤਰ੍ਹਾਂ ਟਰੀਟ ਕੀਤਾ ਗਿਆ। ਨਹੀਂ ਤਾਂ ਜੇ ਛਿੱਲ ਲਾਉਣ ਵਾਲੀ ਗੱਲ ਹੁੰਦੀ ਤਾਂ ਇਸ ਵੇਲੇ ਕੋਈ ਨਹੀਂ ਆਣਾ ਸੀਗਾ ਸਾਡੇ ਕੋਲ।